ਨਾ ਕੀ ਲੋੜ ਸੀ ਰਾਤ ਮੇਰੇ ਪੇਕੇ ਜਾ ਕੇ ਜਾਗੋ ਤੇ ਖਲਾਰਾ ਪਾਉਣ ਦੀ?
ਨਾ ਖਲਾਰਾ ਪਾਉਂਦਾ ਨਾ, ਉਹਨਾਂ ਨੇ ਤਾਂ ਮੈਨੂੰ ਬੋਤਲ ਨਹੀਂ ਪੁੱਛੀ।
ਤੂੰ ਬੋਤਲ ਦੀ ਗੱਲ ਕਰਦਾ ਹੈ, ਤੂੰ ਤਾਂ ਉੱਥੇ ਪਾਣੀ ਦੀਆਂ ਬੋਤਲਾਂ ਨਹੀਂ ਛੱਡੀਆਂ, ਉਹ ਵੀ ਚੱਕ ਕੇ ਗੱਡੀ 'ਚ ਸਿੱਟ ਲੀਆਂ।
ਨਾ ਹੁਣ ਪਾਣੀ ਬਣਾ ਪੀਂਦਾ, ਹੋਰ ਤਾਂ ਉਹਨਾਂ ਤੋਂ ਕੋਈ ਸਰਿਆ ਨਹੀਂ ਪ੍ਰਾਹੁਣੇ ਨੂੰ।
ਮੇਰੇ ਭਰਾ ਦੀ ਬਰਾਤ ਤੁਰਨੀ ਹੈ ਤੇ ਸਾਰੇ ਤੇਰੀ ਉੱਥੇ ਵੇਟ ਕਰ ਰਹੇ ਨੇ।
ਆ ਕਰੀ ਜਾਣ ਵੇਟ, ਮੈਂ ਨਹੀਂ ਜਾਂਦਾ।
ਨਾ ਜਾਣਾ ਕਿਉਂ ਨਹੀਂ? ਅਸੀਂ ਤਾਂ ਜੀਜਾ ਹੀ ਤੁਹਾਨੂੰ ਲੈ ਕੇ ਆਣਾ ਵਾ।
ਉਹ ਪਰੋਣਿਆ, ਗੁੱਸਾ ਨਹੀਂ ਕਰੀਦਾ, ਚੱਲ ਚੱਲੀਏ।
ਨਾਲੇ ਜੀਜਾ ਜੀ, ਮੈਂ ਤਾਂ ਤੁਹਾਡੇ ਵਾਲੀ ਗੱਡੀ 'ਚ ਬਰਾਤ ਜਾਣਾ ਹੈ, ਤੁਹਾਡੇ ਬਿਨਾਂ ਨਹੀਂ ਮੈਂ ਜਾਂਦੀ। ਆਜੋ ਚੱਲੀਏ।
ਉਹ ਮੈਂ ਨਹੀਂ ਜਾਂਦਾ, ਤੁਹਾਨੂੰ ਕਿਹਾ ਨਾ। ਰਾਤ ਬੜੀ ਤੁਸੀਂ ਇੱਜ਼ਤ ਕਰਤੀ, ਹੁਣ ਕਿਹੜੇ ਮੂੰਹ ਨਾਲ ਲੈਣ ਆਏ ਆ? ਤੁਹਾਨੂੰ ਬੰਦੇ ਨਹੀਂ ਸੰਭਾਲਣੇ ਆਉਂਦੇ, ਇੱਜ਼ਤ ਨਹੀਂ ਕਰਨੀ ਆਉਂਦੀ। ਆ ਪਿੰਡ 'ਚ ਜਾ ਕੇ ਦੇਖ, ਸਲੂਟ ਵੱਜਦੇ ਆ ਜੱਟ ਨੂੰ।
ਉਹ ਜੀਜਾ ਜੀ, ਰਾਤ ਗਈ ਬਾਤ ਗਈ, ਗੁੱਸਾ ਨਹੀਂ ਕਰੀਦਾ ਹੁੰਦਾ।
ਦੇਖੋ ਕਿਵੇਂ ਮਿੰਨਤਾਂ ਕਰਦੇ ਪਿੱਛੇ ਆਏ ਆ ਉਹ। ਇੰਨਾ ਨਹੀਂ ਗੁੱਸਾ ਕਰੀਦਾ ਹੁੰਦਾ, ਚੱਲਦੇ ਆਪਾਂ।
ਉਹ ਮੈਂ ਨਹੀਂ ਜਾਣਾ ਤਾਂ ਨਹੀਂ ਜਾਣਾ। ਮੈਂ ਇਹਨਾਂ ਨੂੰ ਸੱਦਿਆ ਵੀ ਮੇਰੀਆਂ ਮਿੰਨਤਾਂ ਕਰਨ ਆ ਕੇ? ਨਾਲੇ ਆਏਂ ਨਹੀਂ ਜੱਟ ਝੁਕਦਾ। ਤੈਨੂੰ ਲੱਗਦਾ ਵੀ ਚੱਲ ਜੂ ਤੇ ਝੁਕ ਜੂ, ਮੈਂ ਨਹੀਂ ਝੁਕਦਾ, ਮੈਂ ਤਾਂ ਇੱਥੇ ਹੀ ਰਹੂੰ ਅੜ ਕੇ, ਇਹ ਵੀ ਮੇਰੀ ਪੱਕੀ ਜਾਇਦਾਦ।
ਚੱਲ ਉੱਠ, ਕਦੋਂ ਦੀ ਬਰਾਤ ਤੇਰਾ ਵੇਟ ਕਰੀ ਜਾਂਦੀ ਆ, ਤੂੰ ਇੱਥੇ ਆਕੜਿਆ ਬੈਠਾ ਵਾ।
ਜਾਣੇ ਆ ਜੀ, ਜਾਣੇ ਆ, ਬਸ ਆਹੀ ਤਿਆਰ ਹੁੰਦੀ ਲੇਟ ਹੋ ਗਈ, ਮੈਂ ਤਾਂ ਕਦੋਂ ਦਾ ਤਿਆਰ ਹੋਇਆ ਬੈਠਾ। ਚਲੋ ਜੀ, ਚੱਲਦੇ ਆਂ ਆਪਾਂ ਫਿਰ।
ਓਏ ਆਹ ਕੌਣ ਆ, ਜਿਹਦੇ ਮੂਹਰੇ ਜੀਜੇ ਦੀ ਜਮਾਂ ਹੀ ਹਵਾ ਨਿਕਲ ਗਈ?
ਓਏ ਜੀਜੇ ਦਾ ਵੀ ਜੀਜਾ।
ਚਲੋ ਉੱਠ ਫਿਰ, ਹੁਣ ਜਾਣਾ ਵੀ ਆ। ਚਲੋ ਚਲੋ ਜੀਜਾ ਜੀ, ਬਰਾਤ ਤੋਂ ਲੇਟ ਹੋਈ ਜਾਂਦੇ ਆ।
No, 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 no.